ਪਹਿਲੀ ਗੱਲ ਤਾਂ ਲੈਂਡ ਪੂਲਿੰਗ ਦੇ ਵਿੱਚ ਤੁਹਾਡੀ ਮਰਜ਼ੀ ਹੈ, ਦਿਓ ਨਾ ਦਿਓ, ਅਕਵਾਇਰ ਨਹੀਂ ਹੋ ਰਹੀ ਨਾ ਜੀ, ਕਰਨੀ ਹੈ ਤਾਂ ਨੋ, ਤੁਸੀਂ ਖੇਤੀ ਕਰਦੇ ਰੱਖ ਲਓ। ਦੂਜਾ, ਲੈਂਡ ਪੂਲਿੰਗ ਦੇ ਵਿੱਚ ਜੇ ਤੁਸੀਂ ਜ਼ਮੀਨ ਦੇਤੀ, 1 ਏਕੜ ਦੇ ਬਦਲੇ 1000 ਗਜ਼ ਦਾ ਰਿਹਾਇਸ਼ੀ ਪਲਾਟ, ਜਿਹਨੂੰ ਕਿ ਹੁਣੀ ਦੱਸਿਆ ਮੈਡਮ ਨੇ ਕਿ ਤੁਸੀਂ 5-5 ਗਜ਼ ਦੇ ਦੋ ਵੀ ਲੈ ਸਕਦੇ ਹੋ, 250-250 ਗਜ਼ ਦੇ ਚਾਰ ਵੀ ਲੈ ਸਕਦੇ ਹੋ, ਤੇ 200 ਗਜ਼ ਦਾ ਉਸ ਕਲੋਨੀ ਦੇ ਵਿੱਚ ਜਾਂ ਜਿਹੜੀ ਵੀ ਅਰਬਨ ਅਸਟੇਟ ਬਣੂਗੀ, ਉਹਦੇ 'ਚ ਜਿਹੜੇ ਸ਼ੋਰੂਮ ਬਣਨਗੇ, 200 ਗਜ਼ ਦਾ ਸ਼ੋਰੂਮ ਹੈ ਕਮਰਸ਼ੀਅਲ। ਤੇ ਜਿਸ ਫਰਜ਼ ਕਰ ਲਓ 1 ਕਰੋੜ, ਮੈਂ ਕਰੋੜ ਰੁਪਇਆ ਫਰਜ਼ ਕਰਦਾ, ਕੀਮਤਾਂ ਤਾਂ ਜ਼ਿਆਦਾ ਹੋਣਗੀਆਂ, 1 ਕਰੋੜ ਰੁਪਇਆ ਕਿੱਲੇ ਦੀ ਕੀਮਤ ਹੈ, ਤਾਂ ਜਿਹੜਾ ਤੁਹਾਨੂੰ 1000 ਗਜ਼ ਦਾ ਪਲਾਟ ਮਿਲੂਗਾ, ਉਹਦੀ 30,000 ਇੱਕ ਗਜ਼ ਦੀ ਕੀਮਤ ਘੱਟੋ ਘੱਟ ਉਹਦੀ ਕੀਮਤ ਨਹੀਂ ਹੋਣੀ, 3 ਕਰੋੜ ਹੋ ਗਿਆ ਜੀ। ਪਲੱਸ ਜਿਹੜਾ 200 ਗਜ਼ ਵਾਲਾ, ਉਹਦੀ ਘੱਟੋ ਘੱਟ 50,000 ਤੋਂ 60,000 ਜਿਹੜੀ ਪਰ ਗਜ਼ ਦੇ ਹਿਸਾਬ ਨਾਲ 4.25 ਕਰੋੜ ਰੁਪਇਆ ਹੋ ਗਿਆ। ਆਪਣੇ ਕੋਲੇ ਰੱਖਣਾ ਹੈ, ਤੁਸੀਂ ਸ਼ੋਰੂਮ ਰੱਖਣਾ ਚਾਹੁੰਦੇ ਹੋ, ਕਿਰਾਏ ਤੇ ਦੇਣਾ ਚਾਹੁੰਦੇ ਹੋ ਵੀ ਮੈਨੂੰ ਲੰਬੀ ਇਨਕਮ ਆਉਂਦੀ ਰਹੇ, ਰੱਖ ਸਕਦੇ ਹੋ। ਕਿਸੇ ਨੂੰ ਵੇਚਣਾ ਚਾਹੁੰਦੇ ਹੋ, ਵੇਚ ਸਕਦੇ ਹੋ। ਨਹੀਂ ਜ਼ਮੀਨ ਦੇਣਾ ਚਾਹੁੰਦੇ, ਨਹੀਂ ਵੀ ਦੇ ਸਕਦੇ, ਕਿ ਕੋਈ ਗੱਲ ਨਹੀਂ, ਅਸੀਂ ਨਹੀਂ ਦੇਣੀ, ਅਸੀਂ ਖੇਤੀ ਉਹ ਕਰਨੀ, ਕਰ ਲਓ, ਪਰ ਘੱਟੋ ਘੱਟ ਅਸੀਂ ਡਿਵੈਲਪ ਕਰਕੇ ਤੁਹਾਨੂੰ ਦੇਵਾਂਗੇ ਪੂਰਾ ਪ੍ਰੋਪਰ, ਸਾਰਾ ਖਰਚਾ ਸਰਕਾਰ ਕਰੂਗੀ, ਪ੍ਰੋਪਰ ਉਹਨੂੰ ਉਹਦੇ ਚ ਸੜਕਾਂ ਬਣਾ ਕੇ, ਸੀਵਰੇਜ ਪਾ ਕੇ, ਲਾਈਟਾਂ ਲਾ ਕੇ, ਪਾਣੀ ਉਦੋਂ ਬਾਅਦ ਤੁਹਾਨੂੰ ਉਹ ਦੇਣਾ, ਉਹਦੀ ਕੀਮਤ ਵਧਾ ਕੇ, ਉਹ ਤੁਹਾਡੇ ਮਾਲਕ, ਫਿਰ ਉਹ ਤੁਹਾਡੀ ਮਰਜ਼ੀ ਹੈ। ਤੁਸੀਂ ਉਸ 4 ਕਰੋੜ ਰੁਪਏ ਨਾਲ, ਤੁਸੀਂ ਫਰਜ਼ ਕਰੋ ਵੇਚਣਾ ਚਾਹੁੰਦੇ ਹੋ 4 ਕਰੋੜ ਰੁਪਏ ਨਾਲ, ਜੇ ਤੁਸੀਂ ਕਿਤੇ ਹੋਰ ਜ਼ਮੀਨ ਲੈਣਾ ਚਾਹੁੰਦੇ ਹੋ, ਤੁਹਾਨੂੰ ਵੱਧ ਮਿਲਦੀ ਹੈ, 4 ਕਿੱਲੇ ਲੈ ਲਓ, ਜੇ 5 ਕਿੱਲੇ ਮਿਲਦੇ ਕਿਤੇ 5 ਕਿੱਲੇ ਲੈ ਲਓ। ਪਰ ਇਹ ਐ ਨਹੀਂ ਹੈਗਾ ਵੀ ਥੋੜੀ ਜ਼ਮੀਨ ਦੱਬਣ ਆ ਗਏ, ਪਿੰਡਾਂ 'ਚ ਆ ਗਏ, ਨਾ ਨਾ। ਜਿਹੜਾ ਮਾਡਰਨ ਵੇ ਆਫ ਲਾਈਫ ਹੈ, ਸਾਨੂੰ ਵੀ ਹੱਕ ਹੈ ਵੀ ਪਿੰਡਾਂ ਵਾਲਿਆਂ ਨੂੰ ਵੀ ਅਸੀਂ ਵੀ ਉਹ ਜ਼ਿੰਦਗੀ ਜਿਈਏ। ਇਹਦੇ ਬਾਰੇ ਮੈਂ ਤੁਹਾਨੂੰ ਸੁਝਾਅ ਲੈਣੇ ਨੇ। ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਜਿਵੇਂ ਕਹੀ ਜਾਂਦੇ, ਕਾਰਨ ਵਿੱਚ ਇਹ ਹੈ ਲੀਡਰਾਂ ਚੋਂ ਅੱਧਿਆਂ ਤੋਂ ਵੱਧ ਤਾਂ ਆਪ ਬਿਲਡਰ ਨੇ। ਹੁਣ ਅਯਾਲੀ ਰੌਲਾ ਨਹੀਂ ਪਾਊਗਾ? ਅਯਾਲੀ ਦਾ ਕੀ ਕੰਮ? ਐਡਾ ਚਿੱਠਾ ਪਿਆ ਸਾਡੇ ਕੋਲ ਹੁਣ, ਜਿਹੜੇ ਅਯਾਲੀ ਦੀਆਂ ਪਲਾਟ ਕੱਟੇ ਹੋਏ ਨੇ, ਸਾਰਾ ਸਾਊਥ ਸਿਟੀ ਸਾਰਾ, ਉਹਦਾ ਰੌਲਾ ਪਾਉਣਗੇ ਵੀ ਸਾਡਾ ਕੰਮ ਰੁਕੂਗਾ ਯਾਰ। ਜਿਹੜੇ ਇਲੀਗਲ ਕਲੋਨੀਆਂ ਕੱਟਦੇ ਨੇ, ਉਹ ਰੌਲਾ ਨਹੀਂ ਪਾਉਣਗੇ ਫਿਰ ਵੀ ਇਹ ਕਿੱਥੋਂ ਧੰਦਾ ਬੰਦ ਕਰਤਾ ਸਾਡਾ ਯਾਰ, ਵੀ ਸਰਕਾਰ ਆਪ ਕਰਨ ਲੱਗੀ ਇੱਕ ਨੰਬਰ ਦਾ ਕੰਮ, ਇੱਕ ਨੰਬਰ ਦਾ ਕੰਮ ਉਹ ਦੋ ਨੰਬਰ ਦਾ ਕਰਦੇ ਆ। ਸੋ ਇਸ ਕਰਕੇ ਕੋਈ ਇਦਾਂ ਦੇ ਬਹਿਕਾਵੇ 'ਚ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ। ਇਹ ਤਾਂ 1992 ਤੋਂ ਬਾਅਦ ਮਤਲਬ ਕੋਈ ਸਰਕਾਰ ਨੇ ਕਲੋਨੀ ਨਹੀਂ ਬਣਾਈ, 19,000 ਤੋਂ ਵੱਧ ਪੂਰੇ Punjab 'ਚ ਗੈਰ ਕਾਨੂੰਨੀ ਕਲੋਨੀਆਂ ਬਣ ਗਈਆਂ। ਅਸੀਂ ਬਿਲਕੁਲ ਨਹੀਂ ਇਹ ਕਹਿੰਦੇ ਕਿ ਖੇਤੀ ਵਾਲੀ ਜ਼ਮੀਨ ਲੈ ਲਓ ਜਾਂ ਕੋਈ ਹੋਰ। ਜਿੱਥੇ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਸਾਡੇ ਇੱਥੇ ਆ ਜਾਓ ਯਾਰ, ਆਹ ਸਾਡੀ ਜ਼ਮੀਨ ਹੈ ਯਾਰ, ਸਾਨੂੰ ਕਰੋ ਆਹ ਕੰਮ, ਅਸੀਂ ਵੀ ਕੰਮਕਾਰ ਵਾਲੇ ਪਾਸੇ ਜਾਂ ਖੇਤੀ ਤੋਂ ਥੋੜਾ ਜਿਹਾ ਹਟੀਏ। ਮਤਲਬ ਮੈਂ ਨਹੀਂ ਕਹਿੰਦਾ ਕਿ ਬਿਲਕੁਲ ਖੇਤੀ ਕਰਨ ਨੂੰ, ਖੇਤੀ ਤਾਂ ਅਗਰੇਰੀਅਨ ਸਟੇਟ ਆ, ਉਹ ਤਾਂ ਰਹੂਗੀ ਰਹੂਗੀ ਸਾਡੀ, ਪਰ ਨਾਲ ਨਾਲ ਕੋਈ ਸ਼ੋਰੂਮ ਜਾਂ ਕੋਈ ਉਹ ਮਿਲਦਾ ਹੈ, ਤੁਹਾਡੇ 5 ਕਿੱਲੇ ਨੇ, ਪੰਜ ਚੋਂ 1 ਕਿੱਲਾ ਦੇਣਾ ਚਾਹੁੰਦੇ ਹੋ 1 ਕਿੱਲਾ ਦੇ ਦਿਓ, ਪੰਜ ਚੋਂ 2 ਦੇਣਾ ਚਾਹੁੰਦੇ ਹੋ 2, ਅੱਧਾ ਦੇਣਾ ਚਾਹੁੰਦੇ ਹੋ ਅੱਧਾ ਦੇ ਦਿਓ, ਉਸ ਹਿਸਾਬ ਨਾਲ ਤੁਹਾਨੂੰ ਉਹ ਮਿਲ ਜੂਗਾ ਜਿਹੜਾ ਵੀ ਸਰਕਾਰ ਦਾ ਪਾਲਿਸੀ। ਪਰ ਅਸੀਂ ਉਹਨੂੰ ਡਿਵੈਲਪ ਕਰਕੇ ਦੇਵਾਂਗੇ, ਮਤਲਬ ਉਹਦੀ ਕੀਮਤ ਵਧਾ ਕੇ ਤੁਹਾਨੂੰ ਦੇਵਾਂਗੇ, ਤੁਹਾਨੂੰ ਤੋਂ ਬਿਲਕੁਲ ਫ੍ਰੀ ਦੇਵਾਂਗੇ, ਆਪ ਲੈਣਾ।